ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਜੋ ਆਪਾਂ ਵਿਦਵਾਨਾਂ ਦੇ ਕਥਨ ਸਾਂਝੇ ਕਰਦੇ ਹਾਂ ਇੱਕ ਵਿਸ਼ੇ ਨੂੰ ਲੈ ਕੇ ਕਿ ਉਸ ਵਿਸ਼ੇ ਦੇ ਉੱਤੇ ਉਹਨਾਂ ਵਿਦਵਾਨਾਂ ਨੇ ਮਨੁੱਖਤਾ ਦੀ ਝੋਲੀ ਦੇ ਵਿੱਚ ਕੀ ਪਾਇਆ ਹੈ। ਸਿਆਣੇ ਅਤੇ ਦਾਨਿਸ਼ਮੰਦ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਘਾਲਣਾ ਕਮਾਈ, ਆਪਣੀ ਮਿਹਨਤ ਜੋ ਸ਼ਬਦਾਂ ਦੇ ਰੂਪ ਦੇ ਵਿੱਚ ਸਾਡੀ ਝੋਲੀ ਵਿੱਚ ਪਾਈ ਹੁੰਦੀ ਹੈ। ਸਿਆਣਿਆਂ ਦੇ ਕਥਨ, ਸਿਆਣਿਆਂ ਦੇ ਬੋਲ, ਸਿਆਣਿਆਂ ਦੇ ਸ਼ਬਦ ਮਨੁੱਖ ਨੂੰ ਸੰਭਾਲ ਕੇ ਰੱਖਣੇ ਚਾਹੀਦੇ ਨੇ। ਅੱਜ ਸਿਆਣਿਆਂ ਦੇ ਕੁਝ ਬੋਲ ਅਮੀਰੀ ਅਤੇ ਗਰੀਬੀ ਦੇ ਪਰਥਾਏ ਆਪਾਂ ਸਾਂਝੇ ਕਰਨੇ ਨੇ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਅਮੀਰੀ ਦੇ ਅਤੇ ਗਰੀਬੀ ਦੇ ਸੰਦਰਭ ਦੇ ਵਿੱਚ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਦੇ ਹਨ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਗਰੀਬੀ ਦੇ ਪਰਥਾਏ ਸ਼ਬਦ ਵਰਤਦੇ ਨੇ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਸ਼ੈਲੇ ਆਪਣੀਆਂ ਲਿਖਤਾਂ ਦੇ ਵਿੱਚ ਕਹਿੰਦਾ ਹੈ, ਸਭ ਚੀਜ਼ਾਂ ਤੋਂ ਵੱਡੀ ਦੈਵੀ ਸਮਾਨਤਾ ਸਿਆਣਪ ਅਤੇ ਪਿਆਰ ਤਾਂ ਤੇਰੇ ਗੁਲਾਮ ਹਨ। ਇਹ ਗਰੀਬੀ ਦੇ ਪਰਥਾਏ ਉਸਦੇ ਬੋਲ ਨੇ। ਕਾਰਵੈਂਟੀਜ਼ ਲਿਖਦਾ ਹੈ, ਦੁਨੀਆ ਵਿੱਚ ਕੇਵਲ ਦੋ ਹੀ ਪਰਿਵਾਰ ਨੇ, ਇੱਕ ਉਹ ਨੇ ਜਿਨ੍ਹਾਂ ਦੇ ਕੋਲ ਸਭ ਕੁਝ ਹੈ, ਇੱਕ ਉਹ ਹਨ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ। ਅਸਮਾਨੀ ਬਿਜਲੀ ਦੀ ਖੋਜ ਕਰਨ ਵਾਲਾ ਬੈਂਜਾਮਿਨ ਫਰੈਂਕਲਿਨ ਉਹ ਲਿਖਦਾ ਹੈ, ਗਰੀਬੀ ਤੋਂ ਨਹੀਂ, ਗਰੀਬ ਤੋਂ ਸ਼ਰਮਿੰਦਾ ਹੋਣਾ ਸ਼ਰਮ ਦੀ ਗੱਲ ਹੈ। ਡੇਨੀਅਲ ਲਿਖਦਾ ਹੈ, ਗਰੀਬ ਉਹ ਨਹੀਂ ਜਿਹਦੇ ਕੋਲ ਘੱਟ ਹੈ, ਸਗੋਂ ਉਹ ਹੈ ਜੋ ਸਭ ਕੁਝ ਹੁੰਦਿਆਂ ਹੋਇਆਂ ਵੀ ਹੋਰ ਚਾਹੁੰਦਾ ਹੈ, ਜ਼ਿਆਦਾ ਚਾਹੁੰਦਾ ਹੈ।
ਜਾਨ ਫਲੋਰੀਓ ਸੈਕੰਡ ਫਰੂਟਸ ਦੇ ਵਿੱਚ ਲਿਖਦਾ ਹੈ, ਗਰੀਬੀ ਕੋਈ ਬਿਮਾਰੀ ਨਹੀਂ ਹੈ, ਗਰੀਬੀ ਕੋਈ ਬੁਰਾਈ ਨਹੀਂ ਹੈ, ਇਹ ਇੱਕ ਅਸੁਵਿਧਾ ਹੈ, ਸਹੂਲਤਾਂ ਦੀ ਘਾਟ ਹੈ, ਹੋਰ ਕੁਝ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਗਰੀਬ ਅਤੇ ਅਮੀਰ ਦੇ ਇਸ ਪਾੜੇ ਦੇ ਬਾਰੇ ਭਗਤ ਕਬੀਰ ਸਾਹਿਬ ਲਿਖਦੇ ਹਨ, ਜਿਉ ਸਰਧਨ ਨਿਰਧਨ ਕੇ ਜਾਈ, ਦੀਆ ਆਦਰ ਲਿਆ ਬੁਲਾਈ। ਜਿਉ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ। ਪ੍ਰੀਤਮ ਸਿੰਘ ਸਫੀਰ ਲਿਖਦੇ ਨੇ, ਟੁੱਟ ਜਾਵਣ ਕੈਦਾਂ ਅਤੇ ਹੱਦਬੰਦੀਆਂ, ਵੰਡ ਰਹੇ ਨਾ ਕਾਣੀ। ਹਰ ਬੰਦਾ ਹੋਵੇ ਸ਼ਾਹ ਦੁਨੀਆ ਦਾ ਤੇ ਹਰ ਇੱਕ ਤੀਵੀਂ ਰਾਣੀ। ਪ੍ਰੋਫੈਸਰ ਮੋਹਨ ਸਿੰਘ ਅਮੀਰੀ ਅਤੇ ਗਰੀਬੀ ਦੇ ਬਾਰੇ ਲਿਖਦੇ ਨੇ, ਦੋ ਟੋਟਿਆਂ ਦੇ ਵਿੱਚ ਭੋਏਂ ਟੁੱਟੀ, ਇੱਕ ਮਹਿਲਾਂ ਦੀ, ਇੱਕ ਝੋਕਾਂ ਦੀ। ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦੀ, ਇੱਕ ਜੋਕਾਂ ਦੀ। ਪ੍ਰੋਫੈਸਰ ਮੋਹਨ ਸਿੰਘ ਫਿਰ ਲਿਖਦੇ ਨੇ, ਨਾਲ ਭੁੱਖਾਂ ਇਸ਼ਕ ਲਿੱਸਾ ਹੁਸਨ ਮਾਂਦਾ ਹੋ ਗਿਆ, ਭੁੱਖ ਮਿਟਾਈਏ ਜਾਂ ਹੁਸਨ ਦੇ ਗੀਤ ਗਾਈਏ ਸਾਥੀਓ। ਆਸਕਰ ਵਾਇਲਡ ਬੜੀ ਸੋਹਣੀ ਗੱਲ ਕਹਿੰਦਾ ਹੈ, ਗਰੀਬਾਂ ਲਈ ਸੰਤੋਖ ਧਾਰਨ ਕਰਨਾ ਅਤੇ ਸ਼ਾਂਤੀ ਨਾਲ ਬੈਠੇ ਰਹਿਣਾ ਆਤਮ ਹੱਤਿਆ ਦੇ ਬਰਾਬਰ ਹੈ। ਗਰੀਬ ਹੋ ਕੇ ਜੋ ਬੇਚੈਨ ਝਗੜਾਲੂ ਨਹੀਂ ਤੇ ਆਪਣੇ ਹੱਕਾਂ ਦੇ ਲਈ ਜੱਦੋ-ਜਹਿਦ ਨਹੀਂ ਕਰਦਾ, ਉਹ ਰਹਿੰਦੀ ਦੁਨੀਆ ਤੱਕ ਤਬਾਹੀ ਦੇ ਖੂਹ ਵਿੱਚ ਡਿੱਗਿਆ ਰਹਿੰਦਾ ਹੈ ਅਤੇ ਆਪਣੇ ਕਰਮਾਂ ਤੇ ਰੋਂਦਾ ਰਹਿੰਦਾ ਹੈ। ਇੱਕ ਹੋਰ ਵਿਦਵਾਨ ਦੇ ਕਥਨ ਹਨ, ਜਿਸ ਦਿਨ ਮਨੁੱਖ ਨੇ ਬਰਾਬਰਤਾ ਦੀ ਦੇਵੀ ਨੂੰ ਜਲਾਵਤਨੀ ਤੋਂ ਵਾਪਸ ਬੁਲਾ ਲਿਆ, ਉਸੇ ਦਿਨ ਸੁਰਗ ਅਸਮਾਨ ਤੋਂ ਉਤਰ ਕੇ ਇਸ ਧਰਤੀ ਦੇ ਉੱਤੇ ਬਿਰਾਜਮਾਨ ਹੋ ਜਾਏਗਾ। ਸੋ ਇਹ ਗਰੀਬੀ ਅਤੇ ਅਮੀਰੀ ਦੇ ਪਰਥਾਏ ਕੁਝ ਵਿਦਵਾਨਾਂ ਦੇ ਕਥਨ ਨੇ।
ਉਮੀਦ ਹੈ ਇਹਨਾਂ ਕਥਨਾਂ ਨੂੰ ਤੁਸੀਂ ਪਸੰਦ ਕਰੋਗੇ, ਸਮਝੋਗੇ, ਆਪਣੇ ਜੀਵਨ ਦਾ ਹਿੱਸਾ ਬਣਾਓਗੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਦਬਾ ਕੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀਡੀਓ ਸੁਣਨ ਦੇ ਲਈ ਸਾਡੇ ਨਾਲ ਜੁੜੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।